ਸੱਚ ਦੇਵ ਸੱਚ ਸਬਾਹੇ। ਮਾਰੂ ਮਹਲਾ ਤੀਜਾ। ਸਤਿਗੁਰ ਸੇਵਨ ਸੇਵੜ ਭਾਗੀ, ਅਨਦਿਨ ਸਾਚ ਨਾਮ ਲਿਵ ਲਾਗੀ। ਸਦਾ ਸੁਖ ਦਾਤਾ ਰਵਿਆ ਘਟ ਅੰਦਰ, ਸ਼ਬਦ ਸੱਚੇ ਉਮਾਹੇ। ਨਦਰ ਕਰੇ ਤਾਂ ਗੁਰੂ ਮਿਲਾਏ, ਹਰ ਕਾ ਨਾਮ ਮਨ ਵਸਾਏ। ਹਰ ਮਨ ਵਸਿਆ ਸਦਾ ਸੁਖ ਦਾਤਾ, ਸ਼ਬਦੇ ਮਨ ਉਮਾਹੇ। ਕਿਰਪਾ ਕਰੇ ਤਾਂ ਮੇਲ ਮਿਲਾਏ, ਹਉਮੈ ਮਮਤਾ ਸ਼ਬਦ ਜਲਾਏ। ਹਰ ਜਪੈ ਕਾਚਨ ਕਾਟੇ, ਅਗਮੇ ਅਗੋਚਰ ਵੇ ਪਰਵਾਹ, ਭਗਤ ਅਚਰਿਆ ਨਾਹੀ। ਸਤਿਗੁਰ ਪੂਰਾ ਸਾਚ ਦਰਗਾਹੇ, ਸੱਚੇ ਸ਼ਬਦ ਸਦਾ ਗੁਣ ਗਾਏ। ਗੁਣ ਦਾਤਾ ਵਰਤੇ ਸਭ ਅੰਤਰ, ਤੇ ਫਿਰ ਲਿਖ ਦਾਤਾ ਹੈ। ਸਦਾ ਹਜ਼ੂਰ ਗੁਰਮੁਖ ਜਾਪੈ, ਸ਼ਬਦ ਸੇਵੈ ਸੋ ਜਨ ਪ੍ਰਭ। ਗੁਰਮਤਿ ਕਾ ਗੁਣਾ ਹੈ। ਪੂਰਾ ਸਤਿਗੁਰ ਭਗਤ ਦ੍ਰਿੜਾਏ, ਗੁਰ ਕੈ ਸ਼ਬਦ ਹਰ ਨਾਮ ਚਿਤ ਲਾਏ। ਮਨ ਤਨ ਹਰ ਰਵਿਆ ਘਟ ਅੰਦਰ, ਮਨ ਕੀਨੈ ਭਗਤ ਸਲਾਹੇ। ਮੇਰਾ ਪ੍ਰਭ ਸਾਚਾ ਅਸੁਰ ਸੰਘਾਰਣ, ਗੁਰ ਕੈ ਸ਼ਬਦ ਭਗਤ ਗਿਆਨ ਰਤਨ ਸ਼ਬਦ ਸਾਹੇ। ਅੰਧੇਰਾ ਚਾਨਣ ਆਪੇ ਕੀਆ, ਏਕੋ ਵਰਤੈ ਅਵਰ ਨ ਪੀਆ। ਗੁਰ ਪ੍ਰਸਾਦੀ ਆਪ ਪਛਾਣੈ, ਸ਼ਬਦ ਵਿਸੈ ਬੁੱਧ ਤਾਹੇ। ਆਪਣੀ ਰਹਿਣ ਗਤ ਆਪੇ ਜਾਣੈ, ਹੋਰ ਲੋਕ ਸੁਣ ਸੁਣ ਆਖ ਵਖਾਣੈ। ਗਿਆਨੀ ਹੋਵੈ ਸੋ ਗੁਰਮੁਖ ਦਾਤਾ, ਗੁਰ ਕੈ ਸ਼ਬਦੇ ਸੁਹਾਏ। ਗੁਰ ਕਾ ਸ਼ਬਦ ਅੰਮ੍ਰਿਤ ਹੈ ਬਾਣੀ, ਤਨ ਦਿਨ ਹਰਿ ਕਾ ਨਾਮ ਵਖਾਣੀ। ਹਰ ਹਰ ਸੱਚਾ ਵਸੈ ਘਟ ਅੰਦਰ, ਸੋ ਘਟ ਨਿਰਮਲ ਤਾਹੇ। ਸੇਵਕ ਸੇਵੈ ਸ਼ਬਦ ਸਲਾਹੇ, ਸਦਾ ਰੰਗ ਰਾਤੇ ਹਰ ਗੁਣ ਗਾਵਹਿ। ਛਾਪੇ ਬਖਸ਼ੇ ਸ਼ਬਦ ਮਿਲਾਏ, ਪਰਮਲ ਵਾਸ ਮਨ ਤਾਹੈ।